ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਤੁਹਾਡਾ ਮੇਰੇ ਨਿਊ ਚੈਨਲ ਤੇ। ਬਾਕੀ ਚੈਨਲ ਤੇ ਪਹਿਲੀ ਵਾਰ ਆਇਆ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਘੈਂਟ ਹੋਵੋਗੇ ਜੀ। ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਬੱਦਲ ਹੋਏ ਹੋਏ ਸੀਗੇ। ਮੈਂ ਸੋਚਿਆ ਕਿ ਉਹਨਾਂ ਦਾ ਫਾਇਦਾ ਚੱਕਿਆ ਜਾਵੇ, ਤਾਂ ਮੈਂ ਇੱਥੇ ਫਰੈਸ਼ ਹੋ ਕੇ ਆਪਣਾ ਨਹਾ ਧੋ ਕੇ ਮੈਂ ਕਿਹਾ ਚਲੋ ਬਲੌਗ ਸ਼ੂਟ ਕਰਦੇ ਹਾਂ, ਤੁਹਾਡੇ ਨਾਲ ਇੰਜੋਏ ਕਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਤਾਂ ਸੋਚਿਆ ਚਲੋ ਬਲੌਗ ਸ਼ੂਟ ਕਰ ਹੀ ਲੈਂਦੇ ਹਾਂ। ਤੇ ਆਪਣਾ ਨਾਸ਼ਤਾ ਵਗੈਰਾ ਹੋ ਗਿਆ ਸੀ ਤੇ ਮੈਂ ਸੋਚਿਆ ਚਲੋ ਹੁਣ ਝਾੜੂ ਵਗੈਰਾ ਆਪਾਂ ਕਲੀਨਿੰਗ, ਪੋਚਾ, ਝਾੜੂ ਜੋ ਵੀ ਕਰਨਾ ਤੇ ਆਪਾਂ ਕਰ ਲੈਂਦੇ ਹਾਂ, ਤੇ ਬਲੌਗ ਸ਼ੂਟ ਕਰਦੇ ਹਾਂ। ਬਾਕੀ ਬੱਚੇ ਅੱਜ ਘਰੇ ਹੀ ਸੀਗੇ। ਬੇਟੇ ਨੂੰ ਅੱਜ ਫੀਵਰ ਦਾ ਹੋਇਆ ਸੀ ਹਲਕਾ ਜਿਹਾ, ਤਾਂ ਫਿਰ ਬੇਟੀ ਨੇ ਵੀ ਰੀਸ ਕਰਕੇ ਕਰਕੇ ਤਾਂ ਕਹਿੰਦੀ ਮੈਂ ਵੀ ਘਰੇ ਰਹਿਣਾ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਤੇ ਛੁੱਟੀ ਮਾਰਨੀ ਆ, ਕੋਈ ਗੱਲ ਨਹੀਂ, ਮਾਰ ਲਓ। ਬੇਟਾ ਤਾਂ ਬਿਮਾਰ ਹੈ ਸੀ, ਤਾਂ ਬੇਟੀ ਵੀ ਫਿਰ ਜਿੱਦ ਕਰਨ ਲੱਗ ਗਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ ਨਾ, ਇੱਕ ਛੁੱਟੀ ਨਾਲ ਕੀ ਹੁੰਦਾ ਆ। ਤਾਂ ਦੇਖੋ ਤੁਸੀਂ ਬਾਕੀ। ਤੇ ਬਾਕੀ ਤੁਸੀਂ ਮੈਨੂੰ ਪਹਿਲਾਂ ਵਾਲੇ ਬਲੌਗ 'ਚ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ, ਧੰਨਵਾਦ ਬਹੁਤ ਜ਼ਿਆਦਾ ਤੁਹਾਡਾ। ਤੇ ਤੁਸੀਂ, ਮੈਂ ਇਹੀ ਕਹਿੰਦੀ ਹਾਂ ਕਿ ਤੁਸੀਂ ਜਿਵੇਂ ਹੁਣ ਮੈਨੂੰ ਪਿਆਰ ਦੇ ਰਹੇ ਹੋ, ਅੱਗੇ ਵੀ ਇੱਦਾਂ ਹੀ ਦਿੰਦੇ ਰਹੋਗੇ, ਇੱਦਾਂ ਹੀ ਮੈਨੂੰ ਮਤਲਬ ਵਧੀਆ। ਹਾਂਜੀ, ਬਾਕੀ ਤੁਸੀਂ ਦੇਖ ਰਹੇ ਹੋਗੇ ਨਾ, ਕੱਲ੍ਹ ਵੀ ਮਸ਼ੀਨ ਦੇਖ ਰਹੇ ਸੀਗੇ ਤੇ ਮੈਂ ਮਸ਼ੀਨ ਇਹ ਆਪਣੀ ਸਾਈਡ 'ਤੇ ਪਈ ਸੀ, ਰੱਖੀ ਹੋਈ ਸੀਗੀ, ਜਿੱਦਾਂ ਮੈਂ ਸਟਿਚਿੰਗ ਵਗੈਰਾ ਕਰਦੀ ਹਾਂ। ਤੇ ਹੁਣ ਮੈਂ ਛੱਡੀ ਹੋਈ ਸੀ ਥੋੜ੍ਹੀ ਜਿਹੀ, ਮੇਰਾ ਬੇਟਾ ਹੋਇਆ ਆਪਰੇਸ਼ਨ ਨਾਲ, ਵੱਡੇ ਆਪਰੇਸ਼ਨ ਨਾਲ ਹੋਇਆ ਸੀ, ਇਸ ਕਰਕੇ ਫਿਰ ਮੈਂ ਛੱਡੀ ਹੋਈ ਸੀ ਮਸ਼ੀਨ, ਮੈਂ ਯੂਜ਼ ਨਹੀਂ ਕਰਦੀ ਸੀ। ਤੇ ਹੁਣ ਮੈਂ ਕੱਢ ਕੇ ਇਹਨੂੰ ਸਾਫ਼ ਕਰਕੇ ਕੱਲ੍ਹ ਰੱਖਿਆ ਆ। ਤੁਹਾਨੂੰ ਦੱਸਿਆ ਸੀ ਮੈਂ ਕਾਫੀ ਹੈਲਦੀ, ਕਾਫੀ ਮੋਟੀ ਹੋ ਗਈ ਹੈ ਨਾ, ਫਿਰ ਉਹਦੇ ਕਰਕੇ ਮੈਨੂੰ ਸੂਟ ਨਹੀਂ ਆਉਂਦੇ ਹੈਗੇ। ਫਿਰ ਮੈਂ ਸੋਚਿਆ ਚਲੋ ਮਸ਼ੀਨ ਨੂੰ ਸੈੱਟ ਕਰਕੇ, ਸਾਫ਼ ਸੂਫ ਕਰਕੇ ਤੇਲ ਤੂਲ ਦਿੰਦੀ ਹਾਂ, ਤੇ ਫਿਰ ਜਿਹੜੇ ਸੂਟ ਮੈਨੂੰ ਭੀੜੇ ਹੋਏ ਨੇ ਉਹਨਾਂ ਨੂੰ ਖੁੱਲ੍ਹੇ ਕਰਕੇ ਸੈੱਟ ਕਰਕੇ ਮੈਂ ਪਾਵਾਂਗੀ ਨਾ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਤੁਹਾਨੂੰ ਪਤਾ ਹੀ ਹੈ ਵੀ ਸੂਟ ਵਗੈਰਾ ਪਾਉਣੇ ਤਾਂ ਬਹੁਤ ਮੁਸ਼ਕਿਲ ਲੱਗਦੇ ਨੇ ਗਰਮੀ ਦੇ ਵਿੱਚ। ਇਹ ਚਲੋ ਇਹ ਹੈ ਕਿ ਮੈਂ ਬਲੌਗ ਦੇ ਵਿੱਚ ਪਾ ਲੈਂਦੀ ਹਾਂ ਸੂਟ, ਉੱਦਾਂ ਮੈਂ ਆਪਾਂ ਲੋਅਰ ਟੀ ਸ਼ਰਟ ਪਾਈ ਦੀ ਹੈ ਘਰੇ। ਤੇ ਬਾਕੀ ਗੁਰਵੀਰ ਵੀ ਸੁੱਤਾ ਪਿਆ ਸੀਗਾ ਤੇ ਸ਼ੁੱਭੀ ਵੀ ਬਾਹਰ ਖੇਡਦੀ ਪਈ ਸੀ ਤੇ ਮੀਤ ਮੇਰੇ ਕੋਲ ਬੈਠਾ ਗੱਲਾਂ ਮਾਰ ਰਿਹਾ ਸੀ। ਤੇ ਬੇਟਾ ਮੇਰਾ ਜਿੰਮ ਲੱਗਿਆ ਹੋਇਆ, ਬਸ ਵਿਹਲਾ ਹੁੰਦਾ ਤਾਂ ਇੱਦਾਂ ਹੀ ਪੁਸ਼ ਮਾਰਨ ਲੱਗ ਜਾਂਦਾ, ਕਦੇ ਕੁਛ ਕਰਨ ਲੱਗ ਜਾਂਦਾ, ਕੁਛ ਕਰਨ ਲੱਗ ਜਾਂਦਾ, ਕਿ ਬਸ ਉਹਨੂੰ ਬਹੁਤ ਸ਼ੌਂਕ ਆ ਕਿ ਮੇਰੀ ਬਾਡੀ ਵਧੀਆ ਹੋਵੇ, ਮੈਂ ਫਿੱਟ ਦਿਖਾਂ ਨਾ। ਤੇ ਬਹੁਤ ਇੰਟਰਸਟ ਆ, ਉਹ ਉਹ ਵੀ ਮੇਰੇ ਨਾਲ ਡੇਲੀ ਜਿੰਮ ਜਾਂਦਾ ਆ। ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਆ ਨਾ, ਬੱਚੇ ਦਾ ਧਿਆਨ ਚੰਗੀ ਚੀਜ਼ਾਂ ਵੱਲ ਹੋਵੇ ਤੇ ਗਲਤ ਚੀਜ਼ਾਂ ਵੱਲ ਨਹੀਂ ਹੋਣਾ ਚਾਹੀਦਾ ਧਿਆਨ। ਤਾਂ ਦੇਖੋ ਤੁਸੀਂ ਆਪ ਹੀ ਦੇਖੋ, ਮਿੰਟ ਕੁ ਬਾਅਦ ਆ ਜਾਂਦਾ ਕੈਮਰੇ ਅੱਗੇ, ਕਦੇ ਕੁਛ ਕਰਨ ਲੱਗ ਜਾਂਦਾ, ਕਦੇ ਕੁਛ ਕਰਨ ਲੱਗ ਜਾਂਦਾ, ਕਦੇ ਕੁਛ ਕਰਨ ਲੱਗ ਜਾਂਦਾ ਹੈ। ਹਾਂਜੀ, ਬਾਕੀ ਅਗਲੇ ਮੰਥ ਮੇਰਾ ਬਰਥਡੇ ਆ ਰਿਹਾ ਜੀ, ਇੱਕੀ ਅਗਸਤ ਨੂੰ ਮੇਰਾ ਬਰਥਡੇ ਆ ਰਿਹਾ। ਮੈਂ ਇਹ ਸੋਚਦੀ ਸੀ ਕਿ ਆਪਾਂ ਮਤਲਬ ਤੁਸੀਂ ਮੇਰੀ ਫੈਮਿਲੀ ਹੋ ਨਾ, ਵੈਸੇ ਤਾਂ ਮੈਂ ਛੋਟਾ ਮੋਟਾ ਕੇਕ ਕੱਟਾਂਗੀ, ਪਰ ਮੈਨੂੰ ਜ਼ਿਆਦਾ ਖੁਸ਼ੀ ਤਾਂ ਹੋਏਗੀ ਅਗਰ ਮੇਰੇ ਮਤਲਬ ਸਬਸਕ੍ਰਾਈਬ ਪੰਜ ਸੌ ਹੋ ਜਾਣ ਜਾਂ ਹਜ਼ਾਰ ਹੋ ਜਾਣ, ਤਾਂ ਮੈਨੂੰ ਇਹ ਲੱਗਾ ਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਸੀਂ ਉਹ ਮੇਰੇ ਵੱਲੋਂ ਗਿਫਟ ਹੋਏਗਾ ਤੁਹਾਡੇ ਵਾਸਤੇ, ਤੁਹਾਡਾ ਮਤਲਬ ਤੁਸੀਂ ਮੈਨੂੰ ਦੇ ਰਹੇ ਹੋ, ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ ਅਗਰ ਤੁਸੀਂ ਮੈਨੂੰ ਮੇਰੇ ਮੈਂ ਮਿਹਨਤ ਤਾਂ ਕਰ ਹੀ ਰਹੀ ਹਾਂ, ਮੈਂ ਹੋਰ ਮੈਂ ਮਿਹਨਤ ਹੋਰ ਵੀ ਜ਼ਿਆਦਾ ਕਰਨ ਨੂੰ ਤਿਆਰ ਹਾਂ, ਪਰ ਮੈਨੂੰ ਫਲ ਵੀ ਮਿਲਣਾ ਚਾਹੀਦਾ ਨਾ। ਮੈਂ ਸੋਚਦੀ ਹਾਂ ਕਿ ਅਗਰ ਮੈਂ ਤੁਹਾਡੇ ਵਾਸਤੇ ਵਲੋਗ ਲੈ ਕੇ ਆ ਰਹੀ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਨਾ, ਵਧੀਆ ਵਧੀਆ ਵਲੋਗ ਲੈ ਕੇ ਆਵਾਂ, ਤਾਂ ਮੈਂ ਵੀ ਮੋਟੀਵੇਟ ਹੋਵਾਂਗੀ ਅਗਰ ਤੁਸੀਂ ਵੀ ਮੈਨੂੰ ਸਪੋਰਟ ਕਰੋਗੇ, ਵਧੀਆ ਕਮੈਂਟ ਕਰੋਗੇ, ਹੈ ਨਾ। ਅਤੇ ਬਾਕੀ ਇੱਦਾਂ ਉੱਦਾਂ ਦੇ ਕੋਈ ਗਲਤ ਮਲਤ ਕਮੈਂਟ ਕਰਕੇ ਤਾਂ ਕੋਈ ਫਾਇਦਾ ਨਹੀਂ ਹੈ ਨਾ, ਕਮੈਂਟ ਕਰਕੇ ਮਿਲਦਾ ਕੀ ਹੈ, ਮੈਨੂੰ ਤਾਂ ਨਹੀਂ ਸਮਝ ਲੱਗਦੀ ਹੈਗੀ। ਤਾਂ ਮੈਂ ਇਗਨੋਰ ਕਰਦੀ ਹਾਂ ਐਵੇਂ ਚੀਜ਼ਾਂ ਨੂੰ, ਮੈਂ ਨਹੀਂ ਟੈਨਸ਼ਨ ਲੈਂਦੀ ਹੈਗੀ ਕਿ ਹਾਂ ਕੌਣ ਕੀ ਕਹਿ ਰਿਹਾ, ਕੌਣ ਕੀ ਨਹੀਂ ਕਹਿ ਰਿਹਾ। ਬਸ ਮੈਂ ਹੁਣ ਜੋ ਸੋਚਿਆ ਕਿ ਹਾਂ ਮੈਂ ਕੰਮ ਕਰਨਾ ਤਾਂ ਕੰਮ ਕਰਨਾ ਹੀ ਆ। ਬਾਕੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਤਿੰਨ ਬੱਚੇ ਸੀ ਨਾ, ਤੁਹਾਨੂੰ ਦੱਸਿਆ ਹੀ ਆ, ਤਿੰਨ ਬੱਚਿਆਂ ਕਰਕੇ ਮੈਂ ਕੁਛ ਵੀ ਨਹੀਂ ਕਰ ਪਾਉਂਦੀ ਸੀਗੀ। ਅਤੇ ਮੇਰਾ ਛੋਟਾ ਜਿਹਾ ਬੱਚਾ ਹੈ, ਉਹਦੇ ਕਰਕੇ ਤਾਂ ਮੈਂ ਬਿਲਕੁਲ ਹੀ ਨਹੀਂ ਸੋਚ ਸਕਦੀ ਮੈਂ ਕਿਤੇ ਬਾਹਰ ਜਾਵਾਂ, ਕੋਈ ਕੰਮ ਕਰਾਂ, ਕੋਈ ਜੋਬ ਕਰਾਂ। ਬਾਕੀ ਹਾਂਜੀ, ਮੈंने ਮਿਹਨਤ ਬਹੁਤ ਕੀਤੀ ਹੈ, ਬਹੁਤ ਸਟਰਗਲ ਕੀਤਾ ਲਾਈਫ ਦੇ ਵਿੱਚ। ਅਤੇ ਇੰਨੇ ਟਾਈਮ ਤੋਂ ਮਤਲਬ ਮੈਂ ਜੋਬ ਕੀਤੀ ਆ, ਜਿੱਦਾਂ ਸ਼ੋਅਰੂਮ 'ਚ ਹੋ ਗਿਆ, ਜਿੱਦਾਂ ਕੱਪੜੇ ਦਾ ਹੋ ਗਿਆ, ਮਨਿਆਰੀ ਦਾ ਹੋ ਗਿਆ, ਹੈ ਨਾ, ਫੈਕਟਰੀਆਂ ਵਗੈਰਾ 'ਚ ਵੀ। ਮੈਨੂੰ ਕੋਈ ਸ਼ਰਮ ਨਹੀਂ ਹੈ ਨਾ, ਮਿਹਨਤ ਕਰਕੇ ਆਪਣੇ ਖਾਣਾ ਤਾਂ ਕੋਈ ਸ਼ਰਮ ਨਹੀਂ ਹੈਗੀ। ਅਤੇ ਮੈंने ਬਹੁਤ ਜ਼ਿਆਦਾ ਸਟਰਗਲ ਕੀਤਾ, ਮਿਹਨਤ ਕੀਤੀ ਆ, ਪਰ ਹੁਣ ਇੱਥੇ ਆ ਕੇ ਮਤਲਬ ਮੈਂ ਹੁਣ ਇੱਥੇ ਇਕੱਲੀ ਰਹਿੰਦੀ ਹਾਂ। ਮਤਲਬ ਅਸੀਂ ਹੋਰ ਸਾਈਡ 'ਤੇ ਰਹਿੰਦੇ ਸੀ, ਪਿੰਡ 'ਚ ਰਹਿੰਦੇ ਸੀ, ਅਤੇ ਇੱਥੇ ਮੈਂ ਇਕੱਲੀ ਰਹਿੰਦੀ ਹਾਂ। ਤਾਂ ਮੈਂ ਸੋਚਿਆ ਕਿ ਹੁਣ ਛੋਟਾ ਜਿਹਾ ਬੇਬੀ ਆ, ਤਾਂ ਮੈਨੂੰ ਬਾਹਰ ਜੋਬ ਕਰਨਾ ਬਹੁਤ ਔਖਾ ਆ। ਬਸ ਮੈਂ ਠੀਕ ਠਾਕ ਘਰ ਤੋਂ ਆ, ਵੀ ਜ਼ਿਆਦਾ ਆਪਾਂ ਕਹਿ ਨਹੀਂ ਸਕਦੇ ਕੁਛ, ਰਿਚ ਨਹੀਂ ਹੈਗੀ। ਤਾਂ ਇੱਥੇ ਅਸੀਂ ਰੈਂਟ 'ਤੇ ਹੀ ਰਹਿ ਰਹੇ ਹਾਂ ਜੀ, ਦੋ ਸਾਲ ਹੋ ਦੋ ਦੋ ਸਾਲ ਹੋ ਗਏ ਮੈਨੂੰ ਇੱਥੇ ਆਏ ਨੂੰ, ਤਾਂ ਅਸੀਂ ਰੈਂਟ 'ਤੇ ਹੀ ਰਹਿ ਰਹੇ ਹਾਂ। ਬਾਕੀ ਪਰਮਾਤਮਾ ਕਿਰਪਾ ਕਰੂਗਾ ਤਾਂ ਬਣ ਵੀ ਜਾਏਗਾ ਆਪਣਾ, ਸੋਚਦੇ ਹਾਂ ਵੀ ਚਲੋ। ਮੈਂ ਇਹ ਕਹਿ ਰਹੀ ਸੀ ਕਿ ਕਿ ਇੱਕ ਦੇ ਬੰਦੇ ਦੇ ਸਿਰ 'ਤੇ ਅੱਜ ਕੱਲ੍ਹ ਮਹਿੰਗਾਈ ਇੰਨੀ ਹੈ, ਇੱਕ ਬੰਦੇ ਦੇ ਸਿਰ 'ਤੇ ਪੂਰੀ ਫੈਮਿਲੀ ਦਾ ਖਰਚਾ ਨਹੀਂ ਹੁੰਦਾ, ਹੈ ਨਾ। ਤਾਂ ਮੈਂ ਬਹੁਤ ਸੋਚਦੀ ਸੀ ਮੈਂ ਕੀ ਕਰਾਂ ਕੀ ਨਾ ਕਰਾਂ। ਫਿਰ ਥੋੜ੍ਹਾ ਬਹੁਤਾ ਮੈਂ ਸਟਿਚਿੰਗ ਵਗੈਰਾ ਦਾ ਕਰਦੀ ਸੀ ਕੰਮ। ਤਾਂ ਮੇਰੀ ਸਿਸਟਰ ਆ, ਤੁਹਾਨੂੰ ਤੁਹਾਨੂੰ ਪਤਾ ਹੀ ਹੋਏਗਾ, Indian vlogger ਕੌਰ, ਤਾਂ ਉਹਨਾਂ ਨੇ ਮੈਨੂੰ ਫਿਰ ਕਿਹਾ ਕਿ ਤੂੰ ਵੀ ਵਲੋਗ ਸ਼ੂਟ ਕਰਨਾ ਸ਼ੁਰੂ ਕਰ ਦੇ, ਤਾਂ ਮਿਹਨਤ ਕਰੇਂਗੀ ਕਦੇ ਨਾ ਕਦੇ ਤੈਨੂੰ ਫਲ ਜ਼ਰੂਰ ਮਿਲੂਗਾ, ਕਿ ਕੁਛ ਨਹੀਂ ਹੁੰਦਾ, ਤੂੰ ਵੀ ਕਰ ਲਏਂਗੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਨਹੀਂ ਕਰ ਸਕਦੀ ਹੈਗੀ, ਵੀ ਮੈਨੂੰ ਤਾਂ ਔਖਾ ਜਿਹਾ ਵੀ ਲੱਗਦਾ ਆ ਅਤੇ ਟਾਈਮ ਕੱਢਣਾ ਵੀ ਪੈਂਦਾ ਆ ਨਾ, ਵੀ ਮੈਂ ਸ਼ਾਇਦ ਹੀ ਕਰ ਪਾਵਾਂ, ਮੇਰੇ ਤੋਂ ਹੋਣਾ ਨਹੀਂ। ਫਿਰ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਨਾ, ਬਹੁਤ ਸਪੋਰਟ ਕੀਤੀ ਵੀ ਨਹੀਂ ਨਹੀਂ ਤੂੰ ਕਰ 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 ਲਏਂਗੀ। ਫਿਰ ਉਹਨਾਂ ਨੇ ਮੈਨੂੰ ਦੱਸਿਆ ਤਾਂ ਮੈਂ ਉਹਨਾਂ ਨੇ ਮੇਰੀ I D ਬਣਾ ਦਿੱਤੀ ਕਿ ਹਾਂ ਬਣਾ ਲਾ I D, ਤੂੰ ਕਰ ਇਹ ਕੰਮ। ਤਾਂ ਫਿਰ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਟਰਾਈ ਕਰਨ 'ਚ ਕੀ ਹਰਜ ਆ ਨਾ। ਤਾਂ ਮੈਂ ਟਰਾਈ ਕੀਤਾ, ਤਾਂ ਹੁਣ ਮੈਨੂੰ ਖੁਸ਼ੀ ਹੋ ਰਹੀ ਆ, ਮੈਨੂੰ ਸੌ ਦੀ ਬਹੁਤ ਖੁਸ਼ੀ ਹੋ ਰਹੀ ਹੈ, ਮੇਰੇ ਸੌ ਸਬ ਸਬਸਕ੍ਰਾਈਬ ਹੋ ਗਏ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਉਮੀਦ ਕਰਦੀ ਹਾਂ ਤੁਸੀਂ, ਬਾਕੀ ਮੈਂ ਤੁਹਾਡੇ ਕੋਲੋਂ ਕੋਈ ਗੱਲ ਲੁਕਾਉਂਦੀ ਨਹੀਂ ਹੈ ਨਾ, ਮੇਰੀ ਫੈਮਿਲੀ ਦੀ ਜਾਂ ਮੇਰੀ ਲਾਈਫ ਦੀ ਕੁਛ ਵੀ। ਤਾਂ ਬਾਕੀ ਤੁ ਤੁਹਾਨੂੰ ਵੀ ਪਤਾ ਹੀ ਹੈ ਨਾ, ਮੇਰੇ ਕੋਲ ਬੱਚੇ ਆ, ਤਾਂ ਕਿੱਡੀ ਵੱਡੀ ਫੈਮਿਲੀ ਆ ਨਾ, ਤਿੰਨ ਬੱਚੇ ਆ, ਦੋ ਅਸੀਂ ਆ, ਮੇਰਾ ਸਹੁਰਾ ਸਾਹਿਬ ਜੀ ਮੇਰੇ ਨਾਲ ਰਹਿੰਦੇ ਨੇ। ਅਤੇ ਬਾਕੀ ਮੇਰੇ ਤੁਹਾਨੂੰ ਪਤਾ ਹੀ ਹੈ ਮੇਰੀ ਲਾਈਫ ਬਾਰੇ ਜੋ ਵੀ ਹੁਣ ਤੁਸੀਂ ਦੇਖ ਰਹੇ ਹੋ ਨਾ। ਅਤੇ ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਹੁਣ ਮਿਹਨਤ ਕਰ ਰਹੀ ਹਾਂ, ਸਾਰੇ ਮਜ਼ਾਕ ਵੀ ਕਰਦੇ ਨੇ ਹੈ ਨਾ ਵੀ ਕੀ ਕਰਦੀ ਰਹਿੰਦੀ ਹਾਂ ਸਾਰਾ ਦਿਨ ਕੈਮਰਾ ਲੈ ਕੇ ਹੈ ਨਾ। ਤਾਂ ਮੈਂ ਇਹ ਚਾ ਇਹ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਇੱਦਾਂ ਹੀ ਮੇਰੇ ਨਾਲ ਬਣੇ ਰਹੋ, ਮੈਨੂੰ ਸਪੋਰਟ ਕਰਦੇ ਰਹੋ, ਤਾਂ ਕਿ ਆਉਣ ਵਾਲੇ ਟਾਈਮ 'ਚ ਮੈਂ ਵੀ ਕੁਛ ਆਪਣੇ ਬੱਚਿਆਂ ਲਈ ਕਰ ਪਾਵਾਂ, ਉਹਨਾਂ ਦੇ ਸੁਪਨੇ ਪੂਰੇ ਕਰ ਪਾਵਾਂ। ਬਸ ਮੇਰੀ ਉਮੀਦ ਇਹੀ ਹੈ ਹੁਣ ਲਾਸਟ ਕਿ ਹਾਂ, ਮੈਂ ਬਸ ਫੁੱਲ ਮਿਹਨਤ ਕਰਨੀ ਆ ਤਾਂ ਬੱਚਿਆਂ ਲਈ ਕੁਛ ਨਾ ਕੁਛ ਕਰਨਾ ਆ। ਬਾਕੀ ਤੁਸੀਂ ਪਲੀਜ਼ ਮੈਨੂੰ ਸਪੋਰਟ ਕਰਦੇ ਰਹੋ, ਜਿੱਦਾਂ ਹੁਣ ਕਰ ਰਹੇ ਹੋ ਇੱਦਾਂ ਹੀ ਕਰਦੇ ਰਹਿਣਾ। ਤਾਂ ਦੇਖੋ, ਬਾਕੀ ਵਲੋਗ ਨੂੰ ਇੰਜੋਏ ਕਰੋ ਤੁਸੀਂ, ਵਲੋਗ ਨੂੰ ਬਿਲਕੁਲ ਸਕਿਪ ਨਾ ਕਰਿਆ ਕਰੋ। ਪਹਿਲੀ ਵਾਰ ਆਉਂਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਮੇਰਾ ਬਰਥਡੇ ਆ ਰਿਹਾ ਅਗਲੇ ਮੰਥ ਇੱਕੀ ਤਰੀਕ ਨੂੰ, ਤਾਂ ਆਪਾਂ ਛੋਟਾ ਜਿਹਾ ਕੇਕ ਕੱਟਾਂਗੇ। ਬਸ ਇਹ ਕਹਿੰਦੀ ਹਾਂ ਕਿ ਤੁਸੀਂ ਮੈਨੂੰ ਸਪੋਰਟ ਕਰੋ ਤਾਂ ਮੇਰੇ ਅਗਰ ਹਜ਼ਾਰ ਹੋ ਜਾਣ ਤਾਂ ਬਹੁਤ ਜ਼ਿਆਦਾ ਵਧੀਆ, ਨਹੀਂ ਪੰਜ ਸੌ ਹੋ ਜਾਣ ਉਹ ਵੀ ਬਹੁਤ ਵਧੀਆ ਮੇਰੇ ਵਾਸਤੇ। ਅਤੇ ਮੈਨੂੰ ਇੰਨੀ ਕੁ ਉਮੀਦ ਨਹੀਂ ਸੀ, ਪਰ ਮੈਂ ਇੱਥੇ ਤੱਕ ਪਹੁੰਚੀ ਹਾਂ ਤਾਂ ਅੱਗੇ ਵੀ ਜ਼ਰੂਰ ਜਾਵਾਂਗੀ। ਬਸ ਤੁਹਾਡੇ ਸਾਥ ਦੀ ਲੋੜ ਆ ਮੈਨੂੰ, ਆਪਣਾ ਸਾਥ ਮੈਨੂੰ ਇੱਦਾਂ ਹੀ ਦਿੰਦੇ ਰਹੋ ਪਲੀਜ਼। ਚਲੋ ਜੀ, ਇੰਜੋਏ ਕਰੋ ਬਲੌਗ ਨੂੰ। ਹਾਂਜੀ, ਝਾੜੂ ਵਗੈਰਾ ਆਪਣਾ ਹੋ ਗਿਆ ਸੀ। ਮੈਂ ਸੋਚਿਆ ਚਲੋ ਭਾਂਡੇ ਪਹਿਲਾਂ ਮਾਂਜ ਲਏ, ਨਹੀਂ ਗਿੱਲਾ ਹੋ ਜਾਂਦਾ ਫਰਸ਼ ਵਗੈਰਾ ਨਾ, ਫਿਰ ਪੋਚਾ ਲਾਉਂਦੇ ਹਾਂ, ਫਿਰ ਫਿਰ ਭੈੜਾਂ ਹੋ ਜਾਂਦੀਆਂ ਨੇ ਮਿੱਟੀ ਵਾਲੀਆਂ ਨਾ, ਗੰਦ ਪੈ ਜਾਂਦਾ ਜ਼ਿਆਦਾ, ਫਿਰ ਫਿਰ ਫਾਇਦਾ ਨਹੀਂ ਹੁੰਦਾ ਪੋਚੇ ਲਾਏ ਦਾ। ਫਿਰ ਭਾਂਡੇ ਮਾਂਜ ਕੇ ਫਿਰ ਮੈਂ ਸੋਚਿਆ ਹੁਣ ਗੈਸ ਵੀ ਮਾਂਜ ਲਵਾਂ, ਕਿ ਦੋ ਦਿਨ ਹੋ ਗਏ ਸੀਗੇ ਨਾ, ਮਤਲਬ ਮਾਂਜਿਆ ਨਹੀਂ ਸੀ, ਉੱਦਾਂ ਕੱਪੜੇ ਨਾਲ ਸਾਫ਼ ਕੀਤਾ ਸੀਗਾ। ਫਿਰ ਮੈਂ ਸੋਚਿਆ ਅੱਜ ਸਾਬਣ ਲਾ ਕੇ ਇਹਨੂੰ ਮਾਂਜ ਕੇ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ, ਤਾਂ ਕਿ ਵਧੀਆ ਸਫਾਈ ਲੱਗੇ ਨਾ, ਸਾਫ਼ ਸੁਥਰਾ ਲੱਗੇ। ਤਾਂ ਕੱਪੜੇ ਨਾਲ ਤਾਂ ਇੰਨੀ ਕਲੀਨ ਹੁੰਦਾ ਨਹੀਂ ਹੈਗਾ, ਚਾਹ ਚੂਹ ਵਗੈਰਾ ਡੁੱਲੀ ਹੋਈ ਸੀ, ਦੁੱਧ ਵਗੈਰਾ, ਤਾਂ ਉਹਦੇ ਕਰਕੇ ਫਿਰ ਮੈਂ ਸਟੀਲ ਵੂਲ ਨਾਲ ਇਹਨੂੰ ਚੰਗੀ ਤਰ੍ਹਾਂ ਮਾਂਜਿਆ ਗੈਸ ਨੂੰ ਅਤੇ ਵਧੀਆ ਸੋਹਣਾ ਨਿਖਰ ਗਿਆ ਸੀ ਮਾਂਜ ਕੇ। ਅਤੇ ਸੈਲਫ 'ਤੇ ਵੀ ਮੈਂ ਸਟੀਲ ਵੂਲ ਮਾਰ ਦਿੰਦੀ ਹੁੰਦੀ ਹਾਂ, ਜਿੱਦਾਂ ਕੋਈ ਜੰਮਿਆ ਜੁੰਮਿਆ ਹੁੰਦਾ ਨਾ, ਤਾਂ ਐਨ ਵਧੀਆ ਕਲੀਨ ਹੋ ਜਾਂਦਾ, ਸਾਫ਼ ਹੋ ਜਾਂਦਾ ਆ, ਤਾਂ ਸੋਹਣੀ ਲੱਗਦੀ ਆ ਸੈਲਫ ਵੀ, ਐਨ ਸਾਫ਼ ਸਾਫ਼ ਹੋ ਜਾਂਦੀ ਆ। ਬਾਕੀ ਤੁਸੀਂ ਦੇਖ ਹੀ ਰਹੇ ਹੋ ਨਾ ਬਲੌਗ ਨੂੰ, ਤਾਂ ਇੱਦਾਂ ਬਲੌਗ ਨੂੰ ਇੰਜੋਏ ਕਰੋ, ਜਿੱਦਾਂ ਤੁਸੀਂ ਸਪੋਰਟ ਕਰਦੇ ਹੋ ਇੱਦਾਂ ਹੀ ਕਰਦੇ ਰਹੋ ਪਲੀਜ਼।
ਤੇ ਬਾਕੀ ਮੈਨੂੰ ਦੱਸਦੇ ਵੀ ਰਹੋ ਤੁਸੀਂ ਕਮੈਂਟ ਕਰਕੇ ਤੁਹਾਨੂੰ ਬਲੌਗ ਕਿੱਦਾਂ ਦੇ ਚਾਹੀਦੇ, ਕਿੱਦਾਂ ਦੇ ਨਹੀਂ ਚਾਹੀਦੇ, ਹੈ ਨਾ, ਕਿਵੇਂ ਦਾ ਲੈ ਕੇ ਆਵਾਂ ਤੁਹਾਡੇ ਵਾਸਤੇ ਬਲੌਗ। ਅਤੇ ਬਾਕੀ ਬੱਚਿਆਂ ਨੂੰ ਵੀ ਬਹੁਤ ਸ਼ੌਂਕ ਹੈ ਨਾ ਬਲੌਗ ਦਾ, ਦੇਖਦੇ ਰਹਿੰਦੇ ਨੇ। ਤਾਂ ਬੱਚੇ ਵੀ ਕਹਿੰਦੇ ਸੀ, ਮੰਮਾ ਕੁਛ ਚੈਲੰਜ ਕਰੋ, ਚੈਲੰਜ ਕਰੋ। ਤਾਂ ਮੈਂ, ਤੁਸੀਂ ਦੱਸੋ ਮੈਨੂੰ ਮੈਂ ਕੀ ਚੈਲੰਜ ਕਰਾਂ? ਅਤੇ ਬੱਚੇ ਕਹਿੰਦੇ ਸੀ, ਮੰਮਾ ਗੋਲ ਗੋਲ ਗੱਪੇ ਦੇ ਚੈਲੰਜ ਕਰਦੇ ਹਾਂ ਜਾਂ ਮਿਰਚਾਂ ਦੇ ਚੈਲੰਜ ਕਰਦੇ ਹਾਂ, ਕਿ ਅਸੀਂ ਮਿਰਚਾਂ ਦੇ ਆਪਾਂ ਕਰਦੇ ਨਾਲ ਖਾਵਾਂਗੇ। ਫਿਰ ਮੈਂਨੇ ਕਿਹਾ, ਨਹੀਂ, ਤੁਸੀਂ ਛੋਟੇ ਹੋ ਵੀ ਤੁਸੀਂ ਮਿਰਚਾਂ ਵਾਲਾ ਨਹੀਂ ਕਰਨਾ, ਆਪਾਂ ਕੋਈ ਹੋਰ ਦੇਖਾਂਗੇ, ਹੋਰ ਚੈਲੰਜ ਕਰਾਂਗੇ। ਤਾਂ ਬੱਚਿਆਂ ਨੂੰ ਇਹ ਹੈ ਕਿ ਮੰਮੀ ਸਾਨੂੰ ਵੀ ਮਤਲਬ ਬਲੌਗ ਦੇ ਵਿੱਚ ਲਵੇ ਤਾਂ ਅਸੀਂ ਵੀ ਇੰਜੋਏ ਕਰੀਏ ਨਾ ਫੈਮਿਲੀ ਨਾਲ ਯੂਟਿਊਬਰ ਨਾਲ। ਤਾਂ ਮੈਂ ਸੋਚਿਆ ਚਲੋ ਦੇਖਾਂਗੇ। ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ, ਤੁਸੀਂ ਚੈਲੰਜ ਦੇਖਣਾ ਪਸੰਦ ਕਰੋਗੇ ਤਾਂ ਕਿਵੇਂ ਨਾਲ ਦੇਖਣਾ ਪਸੰਦ ਕਰੋਗੇ। ਇਹ ਪੜਦਾ ਮੇਰੇ ਮੂੰਹ 'ਤੇ ਆਈ ਜਾ ਰਿਹਾ ਸੀ ਅਤੇ ਮੇਰੇ ਮੈਂ ਹੱਸੀ ਜਾਂਦੀ ਸੀ, ਬਾਰ ਬਾਰ ਪੜਦਾ ਆਈ ਜਾਂਦਾ ਸੀਗਾ। ਅਤੇ ਇਹ ਆਪਣਾ ਡਰਾਇੰਗ ਰੂਮ ਆ ਗਿਆ। ਸੋਫੇ ਇੱਥੇ ਅਸੀਂ ਯੂਜ਼ ਤਾਂ ਕਰਦੇ ਨਹੀਂ ਹੈਗੇ, ਇੱਥੇ ਗੰਦ ਵੀ ਇੰਨਾ ਪੈਂਦਾ ਨਹੀਂ ਹੈਗਾ। ਇੱਥੇ ਸਿਰਫ ਆਪਾਂ ਧੋਏ ਹੋਏ ਕੱਪੜੇ ਰੱਖ ਦਿੰਦੇ ਹੁੰਦੇ ਹਾਂ ਜੋੜਨ ਵਾਸਤੇ, ਤੈਅ ਲਗਾਉਣ ਵਾਸਤੇ, ਕਿ ਸੁੱਕਦੇ ਰਹਿੰਦੇ ਨੇ, ਨਾਲੇ ਇੱਕ ਸਾਈਡ 'ਤੇ ਪਏ ਰਹਿੰਦੇ ਨੇ ਕੱਪੜੇ। ਫਿਰ ਇੱਥੇ ਬਹਿ ਕੇ ਆਪਾਂ ਜੋੜ ਲੈਂਦੇ ਹੁੰਦੇ ਹਾਂ ਧੋਏ ਹੋਏ ਕੱਪੜੇ। ਬਾਕੀ ਥੋੜ੍ਹੇ ਜਿਹੇ ਕੱਪੜੇ ਅੱਜ ਧੋਣੇ ਵੀ ਸੀਗੇ ਮੈਨੇ, ਤਾਂ ਮੈਂ ਕਿਹਾ ਚੱਲ ਧੋ ਲੈਂਦੇ ਹਾਂ, ਫਿਰ ਸ਼ਾਮ ਨੂੰ ਜਿੰਮ ਵੀ ਜਾਣਾ ਹੁੰਦਾ ਨਾ। ਫਿਰ ਸਬਜ਼ੀ ਵਗੈਰਾ ਮੈਂ ਕਿਹਾ ਚੱਲ ਕੱਟ ਕੇ ਰੱਖ ਦਿੰਦੀ ਹਾਂ, ਵੀ ਫਿਰ ਆ ਕੇ ਮੈਨੂੰ ਔਖਾ ਨਹੀਂ ਹੋਏਗਾ ਅਤੇ ਸਿਰਫ ਰੋਟੀ ਰੋਟੀ ਬਣਾਉਣੀ ਹੋਏਗੀ। ਅਤੇ ਸਾਢੇ ਕੁ ਚਾਰ ਵਜੇ ਮੈਂ ਜਿੰਮ ਜਾਣਾ ਆ, ਸਾਢੇ ਛੇ ਵਜੇ ਆਵਾਂਗੀ। ਫਿਰ ਸਾਢੇ ਛੇ ਵਜੇ ਮੈਂ ਆਊਂਗੀ ਤਾਂ ਫਿਰ ਬੇਟਾ ਜਾਏਗਾ। ਜਦੋਂ ਮੈਂ ਆਵਾਂਗੀ ਇੰਨੇ ਚਿਰ ਬੇਟੇ ਨੂੰ ਉਹ ਸਾਂਭ ਲਏਗਾ, ਫਿਰ ਮੈਂ ਘਰੇ ਆ ਜਾਵਾਂਗੀ। ਬਾਕੀ ਪੋਚਾ ਵਗੈਰਾ ਆਪਣਾ ਲੱਗ ਚੁੱਕਿਆ। ਅਤੇ ਮੈਂ ਇੱਥੇ ਗਰਮੀ ਬਹੁਤ ਜ਼ਿਆਦਾ ਸੀ, ਹੱਦ ਤੋਂ ਜ਼ਿਆਦਾ। ਫਿਰ ਆਪਣਾ ਫੇਸ ਵਾਸ਼ ਕਰਕੇ ਮੈਂ ਆਪਣਾ, ਮੈਂ ਕਿਹਾ ਚਲੋ ਮੈਂ ਹੁਣ ਕਿਚਨ 'ਚ ਜਾਂਦੀ ਹਾਂ, ਟਾਈਮ ਵੀ ਹੋ ਗਿਆ ਰੋਟੀ ਦਾ ਅਤੇ ਫਿਰ ਹਸਬੈਂਡ ਨੇ ਵੀ ਆਉਣਾ ਸੀ ਰੋਟੀ ਖਾਣ ਨਾ। ਬੱਚੇ ਵੀ ਕਹਿਣ ਲੱਗ ਗਏ ਕਿ ਮੰਮਾ ਭੁੱਖ ਲੱਗ ਰਹੀ ਹੈ, ਭੁੱਖ ਲੱਗ ਰਹੀ ਹੈ। ਫਿਰ ਮੈਂ ਸੋਚਿਆ ਵੀ ਚਲੋ ਰੋਟੀ ਬਣਾ ਦਿੰਦੀ ਹਾਂ ਤੁਹਾਡੇ ਵਾਸਤੇ। ਉਹ ਕਹਿੰਦੇ ਨਹੀਂ, ਅਸੀਂ ਰੋਟੀ ਨਹੀਂ ਖਾਣੀ ਅੱਜ, ਅਸੀਂ ਕੁਛ ਹੋਰ ਖਾਣਾ। ਫਿਰ ਬੇਟੀ ਕਹਿਣ ਲੱਗ ਗਈ ਨਮਕੀਨ ਚਾਵਲ ਬਣਾ ਲਓ। ਮੈਂ ਕਿਹਾ ਚਲੋ ਨਮਕੀਨ ਚਾਵਲ ਬਣਾ ਲੈਂਦੇ ਹਾਂ, ਉੱਦਾਂ ਤਾਂ ਮੇਰੇ ਬਹੁਤ ਫੇਵਰੇਟ ਨੇ, ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਣਾ ਲੈਂਦੇ ਹਾਂ। ਅਤੇ ਇੱਥੇ ਮੈਂ ਆਪਣਾ ਹੋ ਗਈ ਸੀ ਫਰੀ। ਫਿਰ ਮੈਂ ਆਪਣਾ ਆਲੂ ਵਗੈਰਾ ਕੱਟ ਕੁੱਟ ਕੇ ਮੈਂ ਕਿਹਾ ਚਲੋ ਤੜਕਾ ਵਗੈਰਾ ਲਾ ਲੈਂਦੇ ਹਾਂ ਚੌਲਾਂ ਨੂੰ, ਚੌਲ ਬਣਾ ਲੈਂਦੇ ਹਾਂ ਨਮਕੀਨ। ਅਤੇ ਫਿਰ ਥੋੜ੍ਹੀ ਦੇਰ ਬਾਅਦ ਹੀ ਹਸਬੈਂਡ ਆ ਗਏ ਸੀਗੇ ਫਿਰ ਖਾਣ ਵਾਸਤੇ। ਹਾਂ, ਬਾਕੀ ਤੁਸੀਂ ਦੇਖ ਹੀ ਰਹੇ ਹੋ, ਇੰਜੋਏ ਕਰੋ, ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਬਾਕੀ ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ ਕਿ ਮੈਂ ਚੈਲੰਜ ਕੀ ਲੈ ਕੇ ਆਵਾਂ ਤੁਹਾਡੇ ਵਾਸਤੇ। ਚਲੋ ਵਲੌਗ ਨਾਲ ਬਣੇ ਰਹੋ, ਇੰਜੋਏ ਕਰੋ। Bye, take care.